ਸਵੇਰੇ ਸਵੇਰੇ ਬਾਈ ਧੁੰਦ ਬਹੁਤ ਪਈ ਆ। ਜਿੰਮੀ ਹੋਣੀ ਘੁੰਮਣ ਆਏ ਨੇ, ਸੈਰ ਤੇ ਆਏ ਸੀ ਅਸੀਂ। ਇਹ ਕਿੱਧਰੋਂ ਆਇਆ ਮੁੰਡਾ ਇਹ? ਦੇਖੀਂ, ਧੁੰਦ 'ਚ ਦਿਖਦਾ ਨਹੀਂ ਕੁਛ। ਲਓ ਜੀ, ਅੱਜ ਧੁੰਦ 'ਚ ਸਵੇਰੇ ਸਵੇਰੇ ਸੈਰ ਤੇ ਆਏ ਸੀ, ਠੰਡ ਬਹੁਤ ਆ। ਆਹ ਦੇਖੋ, ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਬਾਈ ਦੱਬ ਕੇ। ਧੁੰਦ ਕਾਫੀ ਜ਼ਿਆਦਾ ਪੈ ਗਈ ਪਿੰਡ ਭੰਗਲਾ। ਤੇ ਆ ਜਿਹੜਾ ਸਿੰਘੂ ਬਾਰਡਰ ਤੇ ਅਸੀਂ ਮੋਰਚਾ ਲਾਇਆ ਸੀ, ਉਹਦੀ ਵੀ ਯਾਦਗਾਰ ਨਾਲ ਹੀ ਰੱਖੀ ਬੈਠੇ ਹਾਂ ਅਸੀਂ। ਆਹ ਦੇਖੋ, ਧੁੰਦ ਕਰਕੇ ਗੱਡੀਆਂ ਬਹੁਤ ਹੌਲੀ ਆਉਂਦੀਆਂ ਨੇ। ਜਿਹਨੇ ਵੀ ਆਉਣਾ ਬਾਈ, ਸਪੀਡ ਘੱਟ ਚ ਆਇਓ। ਤੁਹਾਨੂੰ ਪਤਾ ਵੀ ਪੋਹ ਦਾ ਮਹੀਨਾ ਚੜ੍ਹ ਗਿਆ, ਠੰਡ ਬਹੁਤ ਜ਼ਿਆਦਾ, ਧੁੰਦ ਵੀ ਕਾਫੀ ਜ਼ਿਆਦਾ, ਸਪੀਡ ਹੌਲੀ ਰੱਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।